ਕੀ ਨਾਮ ਹੈ ਜੀ ਆਪਣਾ?
ਦਰਬਾਰਾ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਨਵਾਂ ਪਿੰਡ ਭੱਟੀ।
ਹਾਂਜੀ, ਤਾਂ ਇਹ ਜਿਹੜੀ ਟਰਾਲੀ ਤੁਸੀਂ ਅੱਜ ਕਿੰਨੇ ਵਜੇ ਲੈ ਕੇ ਆਏ ਸੀ?
ਇਹ ਟਾਈਮ ਹੋਣਾ ਬਾਰਾਂ ਸਾਢੇ ਬਾਰਾਂ ਦਾ ਟਾਈਮ, ਇੱਕ ਹੀ ਵੱਜ ਗਿਆ ਹੋਣਾ।
ਤਾਂ ਇਹ ਕਿਹੜੇ ਕਹਿਣ ਤੇ ਲੈ ਕੇ ਆਏ ਸੀ ਇੱਧਰ?
ਓਏ ਉਹ ਭਾਈ ਆ ਠੇਕੇਦਾਰਾਂ ਦੇ।
ਕੀ ਨਾਮ ਕੀ ਠੇਕੇਦਾਰ ਦਾ ਪਤਾ?
ਉਹਦਾ ਪਤਾ ਨਹੀਂ ਜੀ ਆਪਾਂ ਨੂੰ ਐਵੇਂ ਠੇਕੇਦਾਰ।
ਨਹੀਂ, ਜੇ ਤੁਹਾਨੂੰ ਪਤਾ ਕਿ ਪੁਲ ਡਿੱਗਣ ਵਾਲਾ ਵਾ ਤਾਂ ਇੱਕ ਇਹ- ਇੱਕ ਵਾਲਾ ਵਾ, ਤਾਂ ਤੁਸੀਂ ਫੇਰ ਵੀ ਇਸ ਰਸਤੇ ਥਾਣੀ ਕਿਉਂ ਆਏ?
ਉਹ ਭਾਜੀ ਸਾ ਕਹਿੰਦਾ ਸਾਡੀਆਂ ਪੰਦਰਾਂ ਪੰਦਰਾਂ ਫੁੱਟੀਆਂ ਟਰਾਲੀਆਂ ਇੱਥੋਂ ਲੰਘਦੀਆਂ ਜੀ।
ਅੱਛਾ।
ਹਾਂਜੀ, ਕਹਿੰਦਾ ਉਹਦੇ ਨਾਲ ਬਹਿੰਦੀ ਬਹਿ ਨਹੀਂ ਸਕਦੀ, ਇਹ ਕਿੱਥੇ ਬਹਿ ਜੂਗੇ, ਨਿੱਕਾ ਆ ਪ- ਇਹ ਟਰਾਲੀ ਬੇਮਲੂਮੀ ਹੈ।
ਨਹੀਂ ਤਾਂ ਠੇਕੇਦਾਰ ਨੇ ਤੁਹਾਨੂੰ ਕਿਹਾ ਤਾਂ ਤੁਸੀਂ ਚੱਲ ਗਏ, ਤਾਂ ਅੱਜ ਜਿੱਦਾਂ ਕਿ ਹਾਦਸਾ ਵਾਪਰਿਆ ਤਾਂ ਤੁਹਾਡੇ ਸੱਟ ਪੇਟ ਵੀ ਲੱਗੀ ਹੈ।
ਸੱਟ ਲੱਗੀ ਆਈ ਸਰਦਾਰ ਜੀ, ਸ- ਸੱਟ।
ਤਾਂ ਤੁਹਾਨੂੰ ਨਹੀਂ ਪਤਾ ਕਿ ਕਿ ਇਹ ਟਰਾਲੀ ਬੈਠਣ ਵਾਲੀ ਹੈ ਕਿ ਇਹ- ਇਹ- ਇਹ ਨਿਕਲ ਜਾਣੀ ਕਿ ਬਹਿ ਜਾਣੀ ਹੈ?
ਉਹ ਟਰਾਲੀ ਦਾ ਉਹ ਟਰੈਕਟਰ ਤਾਂ ਲੰਘ ਗਿਆ, ਉਹ ਟਰਾਲੀ ਮਗਰੋਂ ਡਿੱਗ ਪਈ ਹੈ।
ਦੇਖੋ ਜੀ, ਪਹਿਲੇ ਤਾਂ ਸਾਡੇ ਕਪੂਰਥਲੇ ਦੀ ਕਾਰਪੋਰੇਸ਼ਨ ਹੀ ਸੁੱਤੀ ਪਈ ਆ ਜੀ। ਨਾ ਕੋਈ ਜਈ ਵੜਦਾ ਇੱਧਰ, ਨਾ ਐਸੀ ਕੋਈ ਆਉਂਦੇ ਆ। ਇੱਕ ਝੂਠਾ ਜਿਹਾ ਚੂਪਣਾ ਦੇ ਕੇ ਚਲ ਜਾਂਦੇ। ਘੱਟੋ ਘੱਟ ਮਹੀਨਾ ਹੋ ਗਿਆ ਇਸ ਗੱਲ ਨੂੰ। ਪੁਲੀ ਦਾ ਬਹੁਤ ਬੁਰਾ ਹਾਲ ਸੀਗਾ। ਅਸੀਂ ਬਕਾਇਦਾ ਸਾਡੇ ਕਾਰਪੋਰੇਸ਼ਨ ਦੇ ਪ੍ਰਧਾਨ ਜੀ ਨੇ ਵੀ, ਸਾਡੇ ਮਹੱਲੇ ਦੇ ਕਾਫੀ ਬੰਦਿਆਂ ਨੇ ਜਾ ਕੇ, ਜਿਹੜੇ ਇੱਥੇ ਦੇ ਕੌਂਸਲਰ ਵੀ ਹੈਗੇ ਆ, ਉਹਨਾਂ ਨੂੰ ਵੀ ਜਾ ਜਾ ਕੇ ਕਿਹਾ ਕਿ ਪੁਲੀ ਬਹਿਣ ਵਾਲੀ ਆ, ਡਿੱਗਣ ਵਾਲੀ ਆ। ਇਹ ਪ੍ਰਸ਼ਾਸਨ ਦੇਖ ਰਿਹਾ ਸੀ ਜਿੰਨੀ ਦੇਰ ਤੱਕ ਕਿਸੇ ਦੀ ਜਾਨ ਨਾ ਜਾਵੇ। ਅੱਜ ਜਦੋਂ ਇਹ ਟਰਾਲੀ ਵਿੱਚ ਡਿੱਗੀ ਆ, ਪਹਿਲੇ ਤਾਂ ਇਹਨਾਂ ਦੇ ਡਰਾਈਵਰ ਮਸੀਂ ਬਚੇ, ਅਸੀਂ ਸਾਹਮਣੇ ਹੀ ਖੜੇ ਸੀਗੇ, ਦੇਖ ਰਹੇ। ਉਧਰੋਂ ਦੋ ਬੱਚੇ ਸਾਈਕਲ ਤੇ ਲੰਘ ਰਹੇ ਸੀਗੇ। ਉਹ ਰੱਬ ਦੀ ਐਸੀ ਦਇਆ ਰਹੀ ਆ, ਕਿਸੇ ਦੀ ਜਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ। ਨਹੀਂ ਤਾਂ ਜੋ ਕਾਰਪੋਰੇਸ਼ਨ ਦੇ ਹਾਲ ਇੰਨੇ ਮਾੜੇ ਹੋ ਚੁੱਕੇ ਪਏ ਆ, ਇਹ ਪਹਿਲੇ ਦੇਖਦੇ ਆ ਕਿ ਡਿੱਗੇ ਕੋਈ ਮਰੇ ਤਾਂ ਫੇਰ ਅਸੀਂ ਜਾ ਕੇ ਕੰਮ ਕਰੀਏ। ਨਾ ਹੀ ਗੁਰਮੀਤ ਸਿੰਘ ਜਈ ਸਾਹਿਬ ਨੂੰ ਕਿੰਨੀ ਵਾਰੀ ਫੋਨ ਕੀਤੇ ਗਏ, ਨਾ ਉਹਨਾਂ ਨੇ ਚੱਕਣਾ ਕਦੀ ਫੋਨ ਕਿਸੇ ਦਾ। ਔਰ ਸਾਡੇ ਮਹੱਲੇ ਦੇ ਵਿੱਚ ਸਾਰਿਆਂ ਨੇ ਹੀ ਉਹਨਾਂ ਨੂੰ ਇੰਨਾ ਜ਼ੋਰ ਲਾਇਆ ਕਿ ਪੁਲੀ ਬਣਾ ਦਿਓ, ਉਹਨਾਂ ਨੇ ਨਹੀਂ ਜੀ ਬਣਾਈ ਸੀ। ਇਹ ਦੇਖਦੇ ਰਹੇ ਨੁਕਸਾਨ ਹੋਊਗਾ ਕਿਸੇ ਦਾ ਤੇ ਫਿਰ।
ਵੱਡਾ ਭਾਈ ਹਾਦਸੇ ਦਾ ਇੰਤਜ਼ਾਰ ਕਰ ਰਹੇ ਸੀ?
ਬਿਲਕੁਲ ਜੀ, ਕਰ ਰਹੇ ਸੀਗੇ ਇਹ। ਜੇ ਕੁਝ ਹੋ ਜਾਂਦਾ ਤਾਂ ਇਹਨਾਂ ਨੇ ਹੁਣ ਦੌੜੇ ਆਉਣਾ ਸੀਗਾ ਸਾਰਿਆਂ ਨੇ। ਤੇ ਅੱਜ ਉਨੀ ਦੇਰ ਅਸੀਂ ਟਰਾਲੀ ਨਹੀਂ ਇੱਥੋਂ ਜਾਣ ਦੇਣੀ ਜਿੰਨੀ ਦੇਰ ਤੱਕ ਇਹਨਾਂ ਦੇ ਮੁਲਾਜ਼ਮ ਆਉਂਦੇ ਨਹੀਂ ਆ। ਜਿੰਨੀ ਦੇਰ ਤੱਕ ਬਣੇਗੀ ਨਹੀਂ, ਅਸੀਂ ਨਹੀਂ ਜਾਣ ਦੇਵਾਂਗੇ।
ਤੇ ਠੇਕੇਦਾਰ ਨੇ, ਉਹ ਜਿਹੜਾ ਡਰਾਈਵਰ ਸੀ ਉਹਨਾਂ ਦਾ, ਲੇਬਰ ਵਾਲਾ ਬੰਦਾ, ਉਹ ਕਹਿ ਰਿਹਾ ਵੀ ਜਿਹੜਾ ਠੇਕੇਦਾਰ ਆ ਉਹ ਕਹਿੰਦਾ ਸੀਗਾ ਵੀ ਲੈ ਜਾਓ, ਨਹੀਂ ਗਿਰਦੀ ਇਹ। ਉਹ ਕਹਿੰਦਾ ਉਹਦੇ ਕਹਿਣ।
ਬਿਲਕੁਲ ਜੀ, ਉਹ ਡਰਾਈਵਰਾਂ ਨੂੰ ਚਲੋ ਜਦੋਂ ਅਸੀਂ ਉਠਾਇਆ ਵਿਚਾਰਿਆਂ ਨੂੰ, ਪਾਣੀ ਪੂਣੀ ਵੀ ਪਿਲਾਇਆ ਵਾ। ਜਦੋਂ ਅਸੀਂ ਸਾਹਮਣੇ ਦੇਖ ਕੇ ਆਏ, ਦੌੜ ਕੇ ਆਏ, ਇਹਨਾਂ ਨੂੰ ਪਾਣੀ ਪਿਲਾਇਆ, ਬੈਠੇ ਆ ਵਿਚਾਰੇ। ਜੇ ਇਹਨਾਂ ਦੀ ਜਾਨ ਚਲ ਜਾਂਦੀ, ਕੌਣ ਜ਼ਿੰਮੇਵਾਰ ਸੀ? ਠੇਕੇਦਾਰ ਉਹਨਾਂ ਨੂੰ ਕਹੀ ਜਾ ਰਿਹਾ ਪੁਲੀ ਤੋਂ ਹੀ ਸਿੱਧੀ ਲੈ ਕੇ ਜਾਓ। ਕੌਣ ਜ਼ਿੰਮੇਵਾਰ ਸੀਗਾ ਇਹਦਾ?
ਨਹੀਂ, ਲਾਪਰਵਾਹੀ ਠੇਕੇਦਾਰ ਦੀ ਤੇ ਬਣਦੀ ਕਿ ਨਹੀਂ ਬਣਦੀ ਹੈ?
ਬਿਲਕੁਲ ਆ ਜੀ, ਹੈਗੀ ਆ ਜੀ।
ਤਾਂ ਇਹਦਾ ਮਤਲਬ ਇਹ ਨਹੀਂ ਕਿ ਗਲੀਆਂ ਦੇ ਸਰਕਾਰੀ ਠੇਕੇ ਲੈ ਲਏ ਤਾਂ ਤੁਸੀਂ ਦੂਜੇ ਪਾਸੇ ਨੁਕਸਾਨ ਕਰੋ ਇੱਕ ਪਾਸੇ ਜੇ।
ਦੇਖੋ ਜੀ, ਠੇਕੇਦਾਰ ਨੇ ਹੀ ਇਹ ਪੁਲੀ ਬਿਠਾਈ ਹੈ। ਜਦੋਂ ਅੱਗੇ ਕੰਮ ਚੱਲਦਾ ਸੀਗਾ, ਟੈਲਾਂ ਲੈ ਲੈ ਕੇ ਪੁਲੀ ਐਡੀ ਕ- ਅਹ ਕਮਜ਼ੋਰ ਹੈਗੀ ਸੀਗੀ, ਇਹਨਾਂ ਨੂੰ ਮਨਾ ਵੀ ਕੀਤਾ ਗਿਆ ਸੀਗਾ ਪਹਿਲੇ ਕਿ ਨਾ ਲਿਜਾਓ ਯਾਰ ਇੱਧਰੋਂ ਦੀ। ਇਹ ਫੇਰ ਵੀ ਕਹਿੰਦੇ ਸੀ ਸਾਨੂੰ ਅ, ਠੇਕੇਦਾਰ ਕਹਿੰਦਾ ਕਾਰਪੋਰੇਸ਼ਨ ਵਾਲੋਂ ਆਰਡਰ ਹੈਗੇ ਆ ਤੇ ਅਸੀਂ ਲਿਜਾਣੀ ਹੀ ਲਿਜਾਣੀ ਆ।
ਨਹੀਂ, ਠੇਕੇਦਾਰ ਕਿਹੜਾ ਫ੍ਰੀ ਕੰਮ ਕਰਦਾ? ਇਸ ਚੀਜ਼ ਦਾ ਚਾਰਜ ਕਰਦਾ ਵਾ, ਗਲੀ ਬਣਾਉਣ ਦਾ ਵੀ ਚਾਰਜ ਲੈ ਰਿਹਾ ਵਾ, ਆਪਣਾ ਪੈਸਾ ਵਸੂਲ ਰਿਹਾ ਵਾ ਨਿਗਮ ਤੋਂ। ਪਰ ਜੇ ਦੂਜੇ ਪਾਸੇ ਜੇ ਨੁਕਸਾਨ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਤਾਂ ਬਣਦੀ, ਕਾਰਵਾਈ ਤਾਂ ਬਣਦੀ ਹੈ ਨਾ ਠੇਕੇਦਾਰ ਦੇ।
ਬਿਲਕੁਲ ਜੀ, ਬਣਦੀ ਹੈ। ਦੇਖੋ ਫਿਰ ਆ ਦੂਜਾ ਕੰਮ ਉਹਨੇ ਨਾਲ ਹੀ ਛੇੜ ਲਿਆ ਆਪਣਾ। ਮੰਗ ਇਹੀ ਕਰਦੇ ਆ, ਜਿਨ੍ਹਾਂ ਦੀ ਅਣਗਹਿਲੀ ਆ, ਜੇ ਕੋਈ ਬੱਚੇ ਸਾਈਕਲ ਤੇ ਲੰਘਦੇ ਪਏ ਸੀਗੇ ਇੱਥੋਂ ਤੇ ਜੇ ਉਹਨਾਂ ਦਾ ਨੁਕਸਾਨ ਹੋ ਜਾਂਦਾ, ਜਾਂ ਜਿਹੜੇ ਟਰਾਲੀ ਲੈ ਕੇ ਆਏ ਇਹਨਾਂ ਦਾ ਨੁਕਸਾਨ ਹੋ ਜਾਂਦਾ, ਤੇ ਜ਼ਿੰਮੇਵਾਰੀ ਤਾਂ ਆਖਿਰ ਪ੍ਰਸ਼ਾਸਨ ਦੀ ਬਣਦੀ ਸੀ ਨਾ, ਜਿਨ੍ਹਾਂ ਨੇ ਅਣਗਹਿਲੀ ਕੀਤੀ ਆ।
ਇਹ
ਕੋਈ ਰਾਤ ਨੂੰ ਹੁਣ ਆਇਆ ਗਿਆ ਹੋਵੇ, ਇੱਥੋਂ ਡਿੱਗ ਸਕਦਾ। ਇਹਨਾਂ ਨੂੰ ਚਾਹੀਦਾ ਹੁਣ ਆਣ ਕੇ ਇੱਥੇ ਬੈਰੀਕੇਟਰ ਕੀਤਾ ਜਾਵੇ, ਕੋਈ ਕਵਰ ਕਰਨ, ਕੋਈ ਬੱਚਾ ਨਾ ਆਇਆ ਨੂੰ ਜਾਵੇ, ਕੋਈ ਗੱਡੀ ਲੈ ਕੇ, ਕੋਈ ਮੋਟਰਸਾਈਕਲ ਲੈ ਕੇ ਨਾ ਆਵੇ, ਕਿਉਂਕਿ ਇੱਥੇ ਲਾਈਟ ਵੀ ਕਈ ਵੇਲੇ ਬੰਦ ਹੋ ਜਾਂਦੀ ਆ। ਕੌਣ ਜ਼ਿੰਮੇਵਾਰ ਹੋਊਗਾ?
ਮੈਂ ਪਿਛਲੇ ਲੰਬੇ ਸਮੇਂ ਤੋਂ ਇਹ ਦੇਖ ਰਿਹਾ ਹਾਂ ਕਿ ਨਗਰ ਨਿਗਮ ਦੀ ਕਮਾਂਡ ਜਿਹੜੀ ਹੈ, ਕਮਿਸ਼ਨਰ ਮਾਣਯੋਗ ਅਨੁਪਮ ਕਲੇਰ, ਜਿਹੜੇ ਕਿ ਬਹੁਤ ਹੀ ਦੂਰ ਅੰਦੇਸ਼ੀ ਤੇ ਸੁਘੜ ਆਫੀਸਰ ਹਨ, ਹੈ ਨਾ। ਇੱਥੇ ਹੀ ਸਾਡੇ ਕੋਲ ਜਦੋਂ ਪੀਸੀਐਸ ਸੀਗੇ, ਸੀਨੀਅਰ ਆਫੀਸਰ ਇੱਥੇ ਲੱਗੇ ਸੀ, ਇੱਥੋਂ ਹੀ ਆਈਏਐਸ ਅਫਸਰ ਬਣੇ ਹੈ ਔਰ ਮੈਂ ਉਹਨਾਂ ਦੇ ਕੰਮਾਂ ਦਾ ਬੜਾ ਪ੍ਰਸ਼ੰਸਕ ਹਾਂ। ਲੇਕਿਨ ਦਲਿਤ ਲੋਕੇਸ਼ਨਸ ਵੱਲ ਖਾਸ ਤੌਰ ਤੇ ਧਿਆਨ ਜਿਹੜਾ ਹੈ ਉਹ ਬੜਾ ਘੱਟ ਦਿੱਤਾ ਜਾ ਰਿਹਾ ਨਿਗਮ ਵੱਲੋਂ, ਜਦ ਕਿ ਲੰਬੇ ਸਮੇਂ ਤੋਂ ਇਸ ਪੁਲੀ ਨੂੰ ਜਿਹੜਾ ਆ ਉਹ ਖਤਰਨਾਕ ਹਾਲਾਤਾਂ 'ਚ ਅਸੀਂ ਦੇਖ ਰਹੇ ਸੀ। ਕਈ ਵਾਰ ਕੰਪਲੇਂਟਸ ਵੀ ਦਿੱਤੀਆਂ। ਸ਼ਾਇਦ ਨਗਰ ਨਿਗਮ ਜਿਹੜਾ ਆ ਉਹ ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਵਿੱਚ ਸੀ। ਅੱਜ ਅਸੀਂ ਦੇਖਿਆ ਕਿ ਪਿਛਲੇ ਪਾਸੇ ਜਿਹੜੀ ਸੜਕ ਬਣ ਰਹੀ ਹੈ, ਉਹ ਇਹ ਜਿਹੜੀ ਬਜਰੀ ਸੀ ਉਹ ਠੇਕੇਦਾਰ ਨੇ ਮੰਗਵਾਈ, ਲੇਕਿਨ ਠੇਕੇਦਾਰ ਨੂੰ ਤਾਂ ਖੁਦ ਪਤਾ ਸੀਗਾ ਵੀ ਇਹ ਪੁਲੀ ਜਿਹੜੀ ਹੈ ਇਹ ਬੈਠਣ ਵਾਲੀ ਹੈ, ਤੋਂ ਟਰਾਲੀ ਉਹ ਨਾਲ ਲੰਘਾਉਂਦਾ ਹੈ ਨਾ। ਠੇਕੇਦਾਰ ਨੇ ਗਲਤੀ ਕੀਤੀ ਹੈ ਜਿਹਦੇ ਨਾਲ ਇਹ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀਗਾ, ਪਰ ਕਿਉਂਕਿ ਬਚਾਅ ਹੋ ਗਿਆ, ਦੋ ਤਿੰਨ ਲੋਕ ਫੱਟੜ ਹੋ ਗਏ ਜਿਹੜੇ ਟਰਾਲੀ ਤੇ ਵਿਚਾਰੇ ਮਜ਼ਦੂਰ ਸੀ। ਅੱਜ ਮਜ਼ਦੂਰ ਦਿਵਸ ਹੈ, ਮੈਂ ਜਿੱਥੇ ਆਪਣੇ ਕਾਮੇ ਭਰਾਵਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ, ਉੱਥੇ ਉਹਨਾਂ ਦੀ ਸਿਹਤਯਾਬੀ ਦੀ ਵੀ ਹਰ ਤਰ੍ਹਾਂ ਨਾਲ ਕਾਮਨਾ ਕਰਦਾ ਕਿ ਉਹ ਆਪਣੇ ਆਪਣੇ ਪਰਿਵਾਰਾਂ 'ਚ ਤੰਦਰੁਸਤ ਰਹਿਣ।
ਨਗਰ ਨਿਗਮ ਕਮਿਸ਼ਨਰ ਵੱਲੋਂ ਕਹਿ ਲਓ ਕਿ ਐਸਸੀ ਸਾਹਿਬ ਨੂੰ ਤੇ ਜੇਈ ਗੁਰਮੀਤ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਇਹ ਕੰਮ ਨੂੰ ਦੇਰੀ ਕਰਕੇ ਕਹਿ ਲਓ ਕਿ ਉਹ ਵੀ ਇੱਕ ਵੇਟ ਕਰ ਰਹੇ ਸੀ ਕੋਈ ਹਾਦਸਾ ਵਾਪਰੇ।
ਮੈਂ ਇਹ ਸਮਝਦਾ ਖੋਸਲਾ ਸਾਹਿਬ ਵੀ ਨਿਗਮ ਦੇ ਜਿਹੜੇ ਕਮਿਸ਼ਨਰ ਸਾਹਿਬ ਆਇਆ, ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਨੂੰ ਐਕਸਪਲੇਨੇਸ਼ਨ ਇਹਨਾਂ ਦੀ ਕਰਕੇ ਇਹਨਾਂ ਨੂੰ ਕਾਰਨ ਦੱਸੋ ਨੋਟਿਸ ਦੇ ਕੇ ਆਫੀਸਰਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇ ਵੀ ਇਹ ਹਾਦਸਾ ਜਿਹੜਾ ਹੋਇਆ ਆ ਉਹਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਆ ਉਹ ਤੁਹਾਡੀ ਹੈ, ਜਦੋਂ ਕਿ ਤੁਹਾਡੀ ਨੌਲੇਜ 'ਚ ਸੀਗਾ ਵੀ ਇਹ ਕੰਮ ਜਿਹੜਾ ਹੈ ਖਤਰਨਾਕ ਹਾਲਾਤਾਂ ਦੇ ਵਿੱਚ ਹੈ। ਔਰ ਮੈਂ ਇਹ ਸਮਝਦਾ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਅੰਬਾਰ ਲੱਗੇ ਹੋਏ ਆ, ਬੁਰੇ ਹਾਲ, ਬੌਂਕੇ ਦਿਹਾੜੇ ਹੈ, ਹੈ ਨਾ। ਇਹ ਉਹ ਸ਼ਹਿਰ ਹੈ ਜਿਹਨੂੰ ਕਿਸੇ ਵਕਤ ਪੰਜਾਬ ਦਾ ਪੈਰਿਸ ਕਿਹਾ ਜਾਂਦਾ ਸੀ ਔਰ ਇਸ ਵੇਲੇ ਨਰਗਾਮੀ ਹਾਲਾਤਾਂ ਚੋਂ ਇਹ ਸ਼ਹਿਰ ਗੁਜ਼ਰਿਆ ਹੈ। ਮੇਰੀ ਸਰਕਾਰੀ ਦੁਬਾਰੇ ਇਹ ਗੁਜ਼ਾਰਿਸ਼ ਹੈ ਕਿ ਇਹਦੀ ਸਫਾਈ ਵੱਲ ਖਾਸ ਧਿਆਨ ਦਿੱਤਾ ਜਾਵੇ। ਗਰਮੀ ਬਹੁਤ ਜ਼ਿਆਦਾ ਜਿਹੜੀ ਉਹ ਸ਼ੁਰੂ ਹੋ ਗਈ ਹੈ, ਇਹ ਨਾ ਹੋਵੇ ਵੀ ਜਿਹੜੀਆਂ ਬਿਮਾਰੀਆਂ ਹਨ ਉਹ ਘਰ ਕਰ ਜਾਣ ਤੇ ਮੁੜ ਕੇ ਪ੍ਰਸ਼ਾਸਨ।